ਅੱਜ ਬਣਾਏ ਜੀ ਵੈਜ ਮਨਚੂਰੀਅਨ, ਜਿਹੜੀ ਕਿ ਇੱਕ ਭੈਣ ਦੀ ਡਿਮਾਂਡ ਤੇ ਆਪਾਂ ਬਣਾਏ ਸੀ, ਬਹੁਤ ਹੀ ਸਵਾਦ ਬਣੇ ਸੀ। ਇਹਦੇ ਲਈ ਆਪਾਂ ਜਿਹੜੀਆਂ ਸਬਜ਼ੀਆਂ ਸੀਗੀਆਂ ਉਹ ਆਪਾਂ ਕੱਟ ਲਈਆਂ ਸੀਗੀਆਂ। ਇਹਦੇ ਵਿੱਚ ਆਪਾਂ ਲਈ ਹੋਈ ਜੀ ਪੱਤ ਗੋਭੀ, ਗਾਜਰ ਤੇ ਸ਼ਿਮਲਾ ਮਿਰਚ, ਜਿਹੜੀਆਂ ਆਪਾਂ ਤਿੰਨ ਪ੍ਰਕਾਰ ਦੀਆਂ ਲਈਆਂ ਹੋਈਆਂ ਨੇ। ਇਹਦੇ ਵਿੱਚ ਆਪਾਂ ਪਿਆਜ਼ ਵੀ ਬਰੀਕ ਬਰੀਕ ਕੱਟ ਲਿਆ ਸੀਗਾ। ਸਾਰੀਆਂ ਸਬਜ਼ੀਆਂ ਨੂੰ ਆਪਾਂ ਇੱਕ ਭਾਂਡੇ ਵਿੱਚ ਪਾ ਲਾਂਗੇ ਤੇ ਜਿਹੜੀਆਂ ਆਪਾਂ ਤੜਕਾ ਲਾਉਣੇ ਉਹ ਆਪਾਂ ਅਲੱਗ ਤੋਂ ਜਿਹੜੀਆਂ ਉਹ ਕੱਟ ਕੇ ਰੱਖ ਲਈਆਂ ਸੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਲਾਲ ਮਿਰਚ ਤੇ ਗਰਮ ਮਸਾਲਾ ਪਾਊਡਰ। ਸਾਰੀਆਂ ਚੀਜ਼ਾਂ ਪਾ ਕੇ ਜੀ ਆਪਾਂ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਉਹ ਥੋੜ੍ਹੀਆਂ ਜਿਹੀਆਂ ਮੈਥੋਂ ਮੋਟੀਆਂ ਰਹਿ ਗਈਆਂ ਸੀ, ਜ਼ਿਆਦਾ ਜੇਕਰ ਬਰੀਕ ਕਰੋਗੇ ਤਾਂ ਬਹੁਤ ਹੀ ਜਿਹੜਾ ਟੇਸਟੀ ਬਣ ਕੇ ਮਨਚੂਰੀਅਨ ਤਿਆਰ ਹੁੰਦਾ ਗਾ। ਇਹਦੇ ਵਿੱਚ ਆਪਾਂ 2 ਚਮਚ ਪਾਏ ਜੀ ਸੋਇਆ ਸੌਸ ਦੇ ਤੇ 2 ਚਮਚੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੈਦੇ ਦੇ ਤੇ ਇਹਦੇ ਵਿੱਚ 2 ਚਮਚੇ ਪਾ ਰਹੇ ਨੇ ਜੀ ਕੋਰਨ ਫਲਾਰ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ। ਵੱਧ ਘੱਟ ਲੱਗੇ ਤਾਂ ਆਪਾਂ ਇਹਦੇ ਵਿੱਚ ਜਿਹੜਾ ਸਮਾਨ ਉਹ ਹੋਰ ਪਾ ਸਕਦੇ ਹਾਂ, ਪਰ ਜ਼ਿਆਦਾ ਹਾਰਡ ਹੋ ਜਾਂਦਾ, ਇਸ ਕਰਕੇ ਜ਼ਿਆਦਾ ਸਮਾਨ ਨਹੀਂ ਪਾਉਣਾ। ਸਬਜ਼ੀਆਂ ਵਿੱਚ ਜਦੋਂ ਆਪਾਂ ਸਾਰੀਆਂ ਮਿਕਸ ਕਰ ਲਾਂਗੇ ਤਾਂ ਉਹਦੇ ਵਿੱਚ ਨਮਕ ਪਾ ਕੇ ਰੱਖ ਦੇਣਾ। ਉਹ ਤੋਂ ਬਾਅਦ ਆਪਾਂ ਨਿਚੋੜ ਵੀ ਸਕਦੇ ਆਂਗੇ, ਤਾਂ ਫਿਰ ਜਿਹੜਾ ਮੈਦਾ ਜਾਂ ਕੋਰਨ ਫਲਾਰ ਉਹ ਘੱਟ ਪੈਂਦਾ ਗਾ। ਸਾਰੀਆਂ ਚੀਜ਼ਾਂ ਆਪਾਂ ਪਾ ਕੇ ਇਹਦੇ ਵਿੱਚ ਜਿਹੜਾ ਮੈਦਾ ਉਹ ਹੋਰ ਪਾ ਕੇ ਤੇ ਇਸ ਪ੍ਰਕਾਰ ਜਿਹੜੀਆਂ ਬੋਲ ਨੇ ਉਹ ਆਪਾਂ ਬਣਾ ਲਈਆਂ ਸੀਗੀਆਂ। ਇਹ ਵੀ ਜ਼ਿਆਦਾ ਵੱਡੀਆਂ ਨਹੀਂ ਬਣਾਉਣੀਆਂ, ਕਿਉਂਕਿ ਜਦੋਂ ਆਪਾਂ ਇਹਨੂੰ ਪਕਾਵਾਂਗੇ ਤਾਂ ਫਿਰ ਵਿੱਚੋਂ ਕੱਚੇ ਰਹਿਣ ਦਾ ਡਰ ਹੁੰਦਾ, ਇਸ ਕਰਕੇ ਛੋਟੇ ਛੋਟੀਆਂ ਬਣਾ ਲੈਣੀ। ਜ਼ਿਆਦਾ ਵੱਡੀਆਂ ਬਣਾਵਾਂਗੇ ਤਾਂ ਵਿੱਚੋਂ ਕੱਚੀਆਂ ਰਹਿ ਹੀ ਜਾਂਦੀਆਂ ਨੇ। ਤੇ ਇੱਧਰ ਜਿਹੜਾ ਆਪਣਾ ਤੇਲ ਆ ਉਹ ਗਰਮ ਹੋ ਗਿਆ ਸੀਗਾ। ਇਹਦੇ ਵਿੱਚ ਆਪਾਂ ਪਾ ਕੇ ਤੇ ਇਹਦੇ ਜਦੋਂ ਤੇਲ ਪੂਰਾ ਗਰਮ ਹੋਵੇ ਉਦੋਂ ਹੀ ਆਪਾਂ ਪਾਉਣੀਆਂ ਨੇਗੀਆਂ। ਥੋੜ੍ਹੇ ਥੋੜ੍ਹੇ ਕਰਕੇ ਆਪਾਂ ਪਾ ਲਈਆਂ ਸੀ। ਗੈਸ ਆਪਾਂ ਮੀਡੀਅਮ 'ਤੇ ਕਰਤਾ ਸੀ ਤਾਂ ਜੋ ਇਹ ਅੰਦਰੋਂ ਚੰਗੀ ਤਰ੍ਹਾਂ ਪੱਕ ਕੇ ਵਧੀਆ ਤਿਆਰ ਹੋ ਜਾਣ, ਕੋਈ ਵੀ ਚੀਜ਼ ਵਿੱਚੋਂ ਕੱਚੀ ਨਾ ਰਵੇ ਤੇ ਜਿਹੜਾ ਟੇਸਟ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਆਵੇ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵੀ ਅੰਦਰੋਂ ਵੀ ਚੰਗੀ ਤਰ੍ਹਾਂ ਪੱਕ ਜਾਣ, ਚਾਰ ਚੁਫੇਰੋਂ ਵਧੀਆ ਪੱਕ ਕੇ ਤਿਆਰ ਹੋ ਜਾਣ। ਜਦੋਂ ਇਹ ਪੱਕ ਜਾਣ ਤਾਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਜ਼ਰੂਰ ਰਹਿਣਾ ਜੀ ਇਹਨਾਂ ਨੂੰ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦਾ ਜਿਹੜਾ ਕਲਰ ਆ ਉਹ ਵੀ ਚੇਂਜ ਹੋ ਗਿਆ ਤੇ ਇਹ ਵਧੀਆ ਪੱਕ ਗਈਆਂ ਸੀ। ਦੂਜਾ ਪੂਰ ਵੀ ਆਪਾਂ ਇਸ ਪ੍ਰਕਾਰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਪਕਾ ਲੈਣਾ। ਤੇਲ ਆਪਣਾ ਗਰਮ ਹੋਣਾ ਚਾਹੀਦਾ ਤੇ ਜਦੋਂ ਵਿੱਚ ਪਾ ਦਈਏ ਉਦੋਂ ਜਿਹੜਾ ਗੈਸ ਉਹ ਮੀਡੀਅਮ 'ਤੇ ਰੱਖਣਾ ਗਾ, ਤਾਂ ਜੋ ਵੀ ਵਧੀਆ ਇਹ ਤਿਆਰ ਹੋ ਜਾਣ ਪੱਕ ਕੇ। ਤੇ ਇਸ ਪ੍ਰਕਾਰ ਆਪਾਂ ਜਿਹੜੇ ਸਾਰੇ ਰੋਲ ਸੀਗੇ, ਬੋਲ ਸੀਗੇ, ਉਹ ਆਪਾਂ ਤਿਆਰ ਕਰ ਲਈਆਂ ਸੀ। ਇੱਧਰ ਆਪਾਂ ਜਿਹੜੀਆਂ ਸਬਜ਼ੀਆਂ ਇਹ ਆਪਾਂ ਤੜਕੇ ਵਾਸਤੇ ਤਿਆਰ ਕਰੀਆਂ। ਇੱਕ ਕੜਾਹੀ ਵਿੱਚ ਆਪਾਂ ਪਾਵਾਂਗੇ ਜੀ 2 ਚਮਚ ਤੇਲ ਦੇ। ਤੇ ਹੁਣ ਜਿਹੜੀਆਂ ਆਪਾਂ ਸਬਜ਼ੀਆਂ ਲਈਆਂ ਹੋਈਆਂ ਨੇ, ਜਿਵੇਂ ਜੀ ਪਿਆਜ਼, ਸ਼ਿਮਲਾ ਮਿਰਚ, ਇਹ ਆਪਾਂ ਇਹਦੇ ਵਿੱਚ ਪਾ ਕੇ ਪਕਾ ਲਾਂਗੇ। ਚੰਗੀ ਤਰ੍ਹਾਂ ਆਪਾਂ ਪਕਾ ਲੈਣਾ। ਜਿਹੜਾ ਗੈਸ ਆ ਜੀ ਉਹ ਫੁੱਲ ਫਲੇਮ 'ਤੇ ਹੀ ਹੋਣਾ ਚਾਹੀਦਾ ਵੀ ਤਾਂ ਜੋ ਇਹ ਵਧੀਆ ਪੱਕ ਜਾਣ ਤੇ ਕ੍ਰਿਸਪੀ ਵਧੀਆ ਬਣ ਜਾਣ। ਇਸ ਪ੍ਰਕਾਰ ਆਪਾਂ ਇਹਨੂੰ ਹਿਲਾਉਂਦੇ ਜਾਂਦਾ ਤੇ ਵਧੀਆ ਚੰਗੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਪਕਾ ਲੈਣਾ। ਇਹਦੇ ਵਿੱਚ ਜੇ ਤੁਸੀਂ ਚਾਹੋ ਤਾਂ ਜਿਹੜੀਆਂ ਆਪਦੇ ਮਨਪਸੰਦ ਦੀਆਂ ਸਬਜ਼ੀਆਂ ਹੁੰਦੀਆਂ ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂਗੇ। ਜਿਵੇਂ ਕਿ ਆਪਾਂ ਗਾਜਰ ਆ ਜੀ, ਇਹ ਆਪਾਂ ਥੋੜ੍ਹਾ ਜਿਹਾ ਬਾਅਦ ਵਿੱਚ ਪਾਈ ਹੈ ਕਿਉਂਕਿ ਇਹ ਆਪਾਂ ਕੱਦੂਕਸ਼ ਕਰੀ ਹੋਈ ਸੀਗੀ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ 2-3 ਮਿੰਟ ਵਾਸਤੇ ਪਕਾ ਲਾਂਗੇ। ਹੁਣ ਜਿਹੜੀ ਆਪਾਂ ਇਹਦੇ ਵਿੱਚ ਸੌਸ ਪਾਉਣੀ ਉਹ ਤਿਆਰ ਕਰ ਲਾਂਗੇ। 1 ਚਮਚ ਆਪਾਂ ਲਈ ਹੋਈ ਹੈ ਜੀ ਚਿੱਲੀ ਸੌਸ, 2 ਚਮਚ ਇਹਦੇ ਵਿੱਚ ਪਾਵਾਂਗੇ ਜੀ ਟੋਮੈਟੋ ਸੌਸ, 2 ਚਮਚੇ ਆਪਾਂ ਇਹਦੇ ਵਿੱਚ ਪਾਉਣੇ ਨੇ ਜੀ ਸੋਇਆ ਸੌਸ ਦੇ। ਤੇ ਇਹ ਜਿਹੜੀ ਆਪਣੀ ਸੌਸ ਆ ਬਣ ਕੇ ਵਧੀਆ ਤਿਆਰ ਹੋ ਗਈ, ਜਿਹੜਾ ਕਿ ਮੇਨ ਇਨਗਰੀਡੀਐਂਟ ਹੈ ਮਨਚੂਰੀਅਨ ਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ, ਨਮਕ, ਮਿਰਚ ਤੇ ਗਰਮ ਮਸਾਲਾ ਪਾਊਡਰ। ਚੰਗੀ ਤਰ੍ਹਾਂ ਆਪਾਂ ਇਹਨੂੰ ਕਰ ਦਾਂਗੇ ਜੀ ਮਿਕਸ। 2 ਮਿੰਟ ਇਹਨੂੰ ਪਕਾ ਲਾਂਗੇ। ਉਸ ਤੋਂ ਬਾਅਦ ਜਿਹੜੀ ਸੌਸ ਤਿਆਰ ਕਰੀ ਆ ਉਹ ਆਪਾਂ ਇਹਦੇ ਵਿੱਚ ਪਾ ਕੇ ਮਿਕਸ ਕਰ ਦਾਂਗੇ। ਇਹਨੂੰ ਵੀ ਆਪਾਂ ਥੋੜ੍ਹਾ ਟਾਈਮ ਪੱਕਣ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਕੌਲੀ ਭਰ ਕੇ ਪਾਣੀ ਦੀ। ਇਹਨੂੰ ਜਿਵੇਂ ਹੁਣ ਆਪਾਂ ਵੱਧ ਘੱਟ ਸਬਜ਼ੀਆਂ ਲਈਆਂ ਨੇ, ਉਹਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਣੀ ਪਾ ਸਕਦੇ ਹਾਂ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇਹ ਜਿਹੜੀ ਤਰੀ ਆ ਉਹ ਥੋੜ੍ਹੀ ਜਿਹੀ ਪਤਲੀ ਹੋ ਜਾਂਦੀ ਹੈ ਤੇ ਹੁਣ ਆਪਾਂ ਇਹਨੂੰ ਗਾੜ੍ਹੀ ਬਣਾਉਣ ਵਾਸਤੇ ਇਹਦੇ ਵਿੱਚ ਲਵਾਂਗੇ ਜੀ ਇੱਕ ਚਮਚ ਕੋਰਨ ਫਲਾਰ ਦਾ। ਇੱਧਰ ਆਪਾਂ ਇੱਕ ਚਮਚ ਲਿਆ ਹੋਇਆ, ਇਹਦੇ ਵਿੱਚ ਪਾਵਾਂਗੇ ਜੀ ਅੱਧੀ ਕੌਲੀ ਪਾਣੀ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ ਤੇ ਜਿਹੜੀ ਉਧਰ ਸਬਜ਼ੀਆਂ ਪੱਕ ਰਹੀਆਂ ਨੇ ਉਹਦੇ ਵਿੱਚ ਪਾ ਕੇ ਆਪਾਂ 2-3 ਮਿੰਟ ਵਾਸਤੇ ਪਕਾ ਲਾਂਗੇ। ਇਹਦੇ ਨਾਲ ਜਿਹੜੀ ਤਰੀ ਆ ਉਹ ਗਾੜ੍ਹੀ ਹੋ ਜੂਗੀ। ਸੋ ਇਹ ਜਿਹੜਾ manchurian ਆਪਾਂ ਬਣਾ ਰਹੇ ਹਾਂ, ਇਹ ਆਪਾਂ ਡਰਾਈ ਬਣਾ ਰਹੇ ਹਾਂ, ਇਸ ਕਰਕੇ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਆਪਾਂ ਠੀਕ ਠਾਕ ਜਿਹੀ ਪਾਇਆ ਗਿਆ। ਜੇਕਰ ਆਪਾਂ ਗ੍ਰੇਵੀ ਵਾਲਾ ਬਣਾ ਰਹੇ ਤਾਂ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਥੋੜ੍ਹਾ ਜਿਹਾ ਜ਼ਿਆਦਾ ਪੈ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਸਾਰੀਆਂ ਬੋਲ ਪਕਾ ਕੇ ਤਿਆਰ ਕਰੀਆਂ ਸੀ ਉਹ ਪਾ ਲਾਂਗੇ। ਗੈਸ ਆਪਾਂ ਬਿਲਕੁਲ ਲੋ 'ਤੇ ਕਰਤਾ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ ਇਹਨਾਂ ਸਾਰੀਆਂ ਚੀਜ਼ਾਂ ਨੂੰ। ਤੇ ਹੁਣ ਜਿਹੜਾ ਗੈਸ ਆ ਉਹ ਆਪਾਂ ਕਰ ਦਾਂਗੇ ਜੀ ਬੰਦ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈਗਾ ਤਾਂ ਜਿਹੜਾ ਸਾਰਾ ਟੇਸਟ ਆ ਉਹ ਇਹਨਾਂ ਵਿੱਚ ਅਬਜ਼ੋਰਬ ਹੋ ਜੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਰਵ ਕਰ ਲਾਂਗੇ ਗਰਮ ਗਰਮ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈਗੀ। ਇਹਦੇ ਉੱਪਰ ਆਪਾਂ ਹਰਾ ਧਨੀਆ ਜਾਂ ਜਿਵੇਂ ਸਪਰਿੰਗ ਓਨੀਅਨ ਹੁੰਦਾ ਉਹ ਆਪਾਂ ਸਪਰੈਡ ਕਰ ਸਕਦੇ ਹੈਗੇ। ਸੋ ਬਹੁਤ ਹੀ ਟੇਸਟੀ ਜਿਹੜੇ ਡਰਾਈ manchurian ਬਣ ਕੇ ਤਿਆਰ ਹੋਏ ਨੇ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।